ਹਾਂਜੀ, ਗੜ੍ਹਸ਼ੰਕਰ ਵਾਲਿਓ, ਕਿੱਦਾਂ ਹਾਲ ਚਾਲ ਹੈ? ਰੈਲੀ ਨਿਕਲਣ ਲੱਗੀ ਹੋਈ ਸ਼ਹਿਰ ਦੇ ਵਿੱਚ, ਵਕੀਲ ਭਾਈਚਾਰੇ ਦੀ ਰੈਲੀ ਆ। ਉਧਰ ਮੈਡਮ ਮਨੀਸ਼ਾ ਮਹਿਤਾ ਵੀ ਖੜੀ ਆ।
ਗੜ੍ਹਸ਼ੰਕਰ ਦੇ ਟੁਕੜੇ ਬੰਦ ਕਰੋ, ਗੜ੍ਹਸ਼ੰਕਰ ਦੇ ਟੁਕੜੇ ਕਰਨੇ ਬੰਦ ਕਰੋ, ਗੜ੍ਹਸ਼ੰਕਰ ਦੇ ਟੁਕੜੇ ਬੰਦ ਕਰੋ, ਗੜ੍ਹਸ਼ੰਕਰ ਦੇ ਟੁਕੜੇ ਕਰਨੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਗੜ੍ਹਸ਼ੰਕਰ ਦੇ ਟੁਕੜੇ ਬੰਦ ਕਰਨੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਗੜ੍ਹਸ਼ੰਕਰ ਦੇ ਟੁਕੜੇ ਕਰਨੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਗੜ੍ਹਸ਼ੰਕਰ ਦੇ ਟੁਕੜੇ ਕਰਨੇ ਬੰਦ ਕਰੋ। ਵਕੀਲ ਭਾਈਚਾਰਾ ਏਕਤਾ ਜਿੰਦਾਬਾਦ, ਵਕੀਲ ਭਾਈਚਾਰਾ ਏਕਤਾ ਜਿੰਦਾਬਾਦ।
ਸਤਿ ਸ੍ਰੀ ਅਕਾਲ ਜੀ, ਕਿੱਦਾਂ ਹਾਲ ਚਾਲ? ਠੀਕ ਹੈ ਜੀ। ਵਕੀਲ ਭਾਈਚਾਰਾ ਸਾਰਾ ਗੜ੍ਹਸ਼ੰਕਰ ਦਾ।
ਹਾਂਜੀ।
ਰੋਸ ਪ੍ਰਦਰਸ਼ਨ। ਐ ਉਹ ਚਲ ਗਏ ਉਹਨਾਂ ਦੇ ਪਰੇ ਤੱਕ। ਜਾਮ ਲੱਗ ਗਿਆ ਜੀ, ਜਾਮ ਪੂਰਾ।
ਰਾਤਾ ਜੀ ਜਾਮ।
ਗੜ੍ਹਸ਼ੰਕਰ ਚ ਲੱਗ ਗਿਆ ਜਾਮ ਫੇਰ।